ਕਿਸੇ ਤਰ੍ਹਾਂ ਦੀ ਹੋ ਜਾਂਦੀ, ਲਾਲ ਜਿਹੇ ਢਾਲੇ ਜਿਹੇ ਹੋ ਜਾਂਦੇ ਨਾ, ਗੋਲ ਗੋਲ ਜਿਹੇ ਸੰਨਾਂ ਵਗੈਰਾ 'ਚ, ਜਾਂ ਚੰਬਲ ਹੁੰਦੀ ਹੈ, ਕਾਲੇ ਰੰਗ ਦੀ ਹੋ ਜਾਂਦੀ ਹੈ, ਪੈਰਾਂ ਕੋਲ ਉੱਪਰ ਹੋ ਜਾਂਦੀ ਹੈ ਕਾਲੇ ਰੰਗ ਦੀ ਚੰਬਲ, ਜਾਂ ਦੱਦਾਂ ਬਣ ਜਾਂਦੀਆਂ, ਦੱਦਾਂ ਵੀ ਬੋਲ ਦਿੰਦੇ ਆ। ਹੋਰ ਅਲਰਜੀ, ਕਿਸੇ ਪ੍ਰਕਾਰ ਦੀ ਅਲਰਜੀ ਹੋਵੇ ਚਮੜੀ ਦੀ, ਕਿਸੇ ਪ੍ਰਕਾਰ ਦੀ ਅਲਰਜੀ ਹੈ, ਆਪਾਂ ਦੇਸੀ ਦਵਾਈ ਨਾਲ ਠੀਕ ਕਰਦੇ ਹਾਂ।
ਲਓ ਜੀ ਸਾਥੀਓ, ਮੌਜੂਦ ਹਾਂ ਅੱਜ ਪਿੰਡ ਸੀਗੋ 'ਚ, ਜਿਹੜਾ ਤਲਵੰਡੀ ਤੋਂ 10 ਕਿਲੋਮੀਟਰ ਦੂਰ ਹੈ, ਤੇ ਇੱਥੇ ਮਿਲਾਵਾਂਗੇ ਤੁਹਾਨੂੰ ਵੈਦ ਬਹਾਦਰ ਸਿੰਘ ਨੂੰ, ਜਿਹੜੇ ਖਾਰਸ਼, ਚੰਬਲ, ਮੋਹਰੇ, ਸੀਮਿੰਟ ਦੀ ਅਲਰਜੀ ਜਾਂ ਭਾਵੇਂ ਫੰਗਸ ਹੋਵੇ ਤੇ ਭਾਵੇਂ ਹੋਵੇ ਕਬਜ਼, ਕਹਿੰਦੇ ਵੈਦ ਸਾਹਿਬ ਪੱਕਾ ਇਲਾਜ ਕਰਦੇ ਆ। 2-3 ਦਿਨਾਂ ਦੀ ਦਵਾਈ ਲੈ ਕੇ ਹੀ ਪਤਾ ਲੱਗ ਜਾਂਦਾ ਹੈ ਵੀ ਦਵਾਈ ਕੰਮ ਕਰਨ ਲੱਗ ਗਈ। ਪਹਿਲਾਂ ਤੁਹਾਨੂੰ ਲੋਕੇਸ਼ਨ ਦਿਖਾ ਦਈਏ। ਇਹ ਹੈਗਾ ਇੱਧਰੋਂ Talwandi sabo ਤੋਂ ਆਉਣੇ ਆ ਤੇ ਆ ਜਾਂਦਾ ਰੂੜੀ ਨੂੰ ਰਾਹ, Talwandi sabo ਰੂੜੀ ਤੇ ਬੱਸ ਸਟੈਂਡ ਦੇ ਸੀਗੋ ਜਮਾਂ ਨੇੜੇ ਹੈ ਵੈਦ ਬ੍ਰਦਰ ਵੈਦ ਬਹਾਦਰ ਸਿੰਘ। ਆਜੋ ਗੱਲਬਾਤ ਕਰਦੇ ਆ ਪੂਰੀ ਤੇ ਪੁੱਛਦੇ ਆ ਕੀ ਫਾਇਦੇ ਹੈ, ਤੇ ਜੇ ਕਿਸੇ ਨੂੰ ਬਾਈ ਨੂੰ ਪ੍ਰੋਬਲਮ ਆ ਤਾਂ ਜ਼ਰੂਰ ਇੱਕ ਵਾਰੀ ਜ਼ਰੂਰ ਆ ਕੇ ਜਾਇਓ। ਹਾਂਜੀ ਵੈਦ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਬਾਈ। ਹੋਰ ਹਾਂਜੀ ਹਾਂ, ਦੇਸੀ ਦਵਾਈਆਂ ਦਿੰਦੇ ਜੀ, ਜਿਵੇਂ ਕਿ ਖੁਰਕ ਹੋ ਗਈ।
ਕਹਿੰਦੇ ਵੈਦ ਸਾਹਿਬ ਦਵਾਈਆਂ ਦਿੰਦੇ ਆ ਫਿਰ? ਹਾਂ, ਖੁਰਕ ਕਿਵੇਂ, ਕਿਸ ਤਰ੍ਹਾਂ ਦੀ?
ਖੁਰਕ ਕਿਸੇ ਤਰ੍ਹਾਂ ਦੀ ਹੋ ਜਾਂਦੀ, ਲਾਲ ਜਿਹੇ ਢਾਲੇ ਜਿਹੇ ਹੋ ਜਾਂਦੇ ਨਾ, ਗੋਲ ਗੋਲ ਜਿਹੇ ਸੰਨਾਂ ਵਗੈਰਾ 'ਚ, ਜਾਂ ਚੰਬਲ ਹੁੰਦੀ ਹੈ, ਕਾਲੇ ਰੰਗ ਦੀ ਹੋ ਜਾਂਦੀ ਹੈ, ਪੈਰਾਂ ਕੋਲ ਉੱਪਰ ਹੋ ਜਾਂਦੀ ਹੈ ਕਾਲੇ ਰੰਗ ਦੀ ਚੰਬਲ, ਜਾਂ ਦੱਦਾਂ ਬਣ ਜਾਂਦੀਆਂ, ਦੱਦਾਂ ਵੀ ਬੋਲ ਦਿੰਦੇ ਆ। ਹੋਰ ਅਲਰਜੀ, ਕਿਸੇ ਪ੍ਰਕਾਰ ਦੀ ਅਲਰਜੀ ਹੋਵੇ ਚਮੜੀ ਦੀ, ਕਿਸੇ ਪ੍ਰਕਾਰ ਦੀ ਅਲਰਜੀ ਹੈ, ਆਪਾਂ ਦੇਸੀ ਦਵਾਈ ਨਾਲ ਠੀਕ ਕਰਦੇ ਹਾਂ। ਤੇ ਜਾਣੀ ਜਿਵੇਂ ਕਿ ਮੌਕੇ ਹੋ ਗਏ, ਮੌਕਾ ਕਿੱਡੇ ਹੋਵੇ, ਮੌਕੇ ਦੇ ਉੱਪਰ ਇੱਕ ਵਾਰੀ ਦਵਾਈ ਲਾਉਂਦੇ ਹਾਂ ਤੇ ਹਫ਼ਤੇ ਦੇ ਵਿੱਚ ਸੁੱਕ ਜਾਣਾ, ਵਿੱਚ ਹੀ ਝੜ ਜਾਣਾ ਉਹਨੇ ਸੁੱਕ ਕੇ ਇੱਕ ਹਫ਼ਤੇ ਦੇ ਵਿੱਚ ਵਿੱਚ।
ਇਹ ਫਿਰ ਬਣਦੀਆਂ ਦੇਸੀ ਸਮਾਨ ਦੇ ਬਣਦੇ?
ਹਾਂ, ਦੇਸੀ ਦੇਸੀ ਜੜੀਆਂ ਬੂਟੀਆਂ ਪਾ ਕੇ ਦੇਸੀ ਬਣਾਉਂਦੇ ਹਾਂ।
ਤੇ ਨੁਕਸਾਨ ਨੁਕਸਾਨ ਤਾਂ ਨਹੀਂ ਵੈਦ ਸਾਹਿਬ?
ਨਾ, ਨੁਕਸਾਨ ਕੋਈ ਨਹੀਂ, ਨੁਕਸਾਨ ਕੋਈ ਨਹੀਂ। ਤੇ ਜਿਵੇਂ ਇਹ ਮੁੰਡਾ ਬੈਠਾ, ਇਹ 4-5 ਦਿਨ ਹੋ ਗਏ ਲੈ ਕੇ ਗਿਆ ਸੀ ਮੈਥੋਂ, ਤੇ ਹੁਣ ਇਹਨੂੰ 60-70 ਪੈਸੇ ਫਰਕ ਆ ਗਿਆ। ਤੇ ਇੱਕ ਆਪਾਂ ਨਾਲ ਦਵਾਈ ਦਿੰਦੇ ਹਾਂ ਕਬਜ਼ ਦੀ। ਕਬਜ਼ ਕਿਸੇ ਨੂੰ ਕਿੰਨੀ ਪੁਰਾਣੀ ਕਬਜ਼ ਆ, ਤੇ ਜਾਣੀ ਤੀਸਰੇ ਦਿਨ ਬੰਦੇ ਨੂੰ ਪਤਾ ਚੱਲ ਜਾਣਾ ਵੀ ਮੈਂ ਹੁਣ ਨਾਰਮਲ ਹੋ ਚੱਲਿਆ, ਚਾਹੇ ਕਿੰਨੀ ਸਖਤ ਆ ਕਬਜ਼, ਕਿੰਨੀ ਜ਼ਿਆਦਾ ਹੋਵੇ, ਕਬਜ਼ ਦੀ ਦਵਾਈ ਦਿੰਦੇ ਹਾਂ। ਜਾਂ ਕਿਸੇ ਦੇ ਭੌਰੀਆਂ ਹੋ ਜਾਂਦੀਆਂ ਪੈਰਾਂ ਦੇ ਵਿੱਚ, ਥੱਲੇ ਹੋ ਜਾਂਦੀਆਂ, ਤੁਰਨ ਤੋਂ ਦਿੱਕਤ ਆਉਂਦੀ ਹੈਗੀ, ਉਹਨਾਂ ਦੀ ਵੀ ਦੇਸੀ ਦਵਾਈ ਨਾਲ ਇਲਾਜ ਕਰਦੇ ਭੌਰੀਆਂ ਦਾ।
ਕਬਜ਼ ਨਾਲ ਤਾਂ ਕਹਿੰਦੇ ਸਮੱਸਿਆ ਹੀ ਬਾਹਲੀ ਆਉਂਦੀ ਹੈ।
ਕਬਜ਼ ਨਾਲ ਜੀ ਬਹੁਤ ਬਿਮਾਰੀਆਂ ਲੱਗਦੀਆਂ, ਪੇਟ ਦੀਆਂ ਜਿੰਨੀਆਂ ਸਾਰੀਆਂ ਬਿਮਾਰੀਆਂ ਕਬਜ਼ ਤੋਂ ਤਿਆਰ ਹੁੰਦੀਆਂ ਨੇ। ਤੇ ਕਬਜ਼ ਦਾ ਪੱਕਾ ਇਲਾਜ ਹੈ ਜੀ ਆਪਣੇ ਕੋਲ। ਦੇਸੀ ਦਵਾਈ ਦਿੰਦੇ ਆ ਖਾਣ ਨੂੰ, ਇੱਕ ਟਾਈਮ ਲੈਣੀ ਆ ਉਹ ਸ਼ਾਮ ਨੂੰ ਰੋਟੀ ਪਾਣੀ ਖਾ ਕੇ ਜਦ ਪੈਣਾ ਸੌਣਾ ਗਾ, ਉਦੋਂ ਕੱਚ ਦੀ ਗੋਲੀ ਜਿੰਨੀ, ਜੇ ਤਾਂ ਜ਼ਿਆਦਾ ਕਬਜ਼ ਆ ਤਾਂ ਕੱਚ ਦੀ ਗੋਲੀ ਨਹੀਂ, ਜੇ ਥੋੜ੍ਹੀ ਘੱਟ ਆ ਉਦੋਂ ਘੱਟ ਲਾ ਲਓ।
ਤੇ ਦੂਸਰੇ ਦਿਨ ਹੀ ਫਾਇਦਾ ਸਟਾਰਟ ਹੋ ਜਾਂਦਾ।
ਕਿੱਥੋਂ ਕਿੱਥੋਂ ਆਉਂਦੇ ਵੈਸੇ ਬੰਦੇ, ਕਿੰਨੇ ਕੁ ਆਉਂਦੇ ਤੁਹਾਡੇ ਕੋਲ ਦਵਾਈ?
ਨਹੀਂ, ਬਹੁਤ ਦੂਰ ਦੂਰ ਤੱਕ ਹੀ। ਅਸੀਂ ਮੈਂ ਯਾਨੀ ਅਸੀਂ ਨਾ ਡਾਕ ਰਾਹੀਂ ਵੀ ਭੇਜ ਦਿੰਦੇ ਹਾਂ, ਜੇ ਕੋਈ ਵੀ ਦਿੱਕਤ ਪੈਂਦੀ ਨਾ ਦੂਰ ਦੇ ਬੰਦੇ ਨੂੰ, ਅਸੀਂ ਡਾਕ ਰਾਹੀਂ ਵੀ ਦਵਾਈ ਭੇਜ ਦਿੰਦੇ ਹਾਂ। ਸਾਨੂੰ ਐਡਰੈਸ ਪਵਾ ਲੈਂਦੇ ਹਾਂ ਅਸੀਂ ਫੋਨ ਤੇ, ਉਹਦਾ ਬਾਇਓਡਾਟਾ ਸਾਰਾ ਕੱਢ ਪਵਾ ਕੇ ਤੇ ਉਹਨੂੰ ਡਾਕ ਰਾਹੀਂ ਭੇਜ ਦਿੰਦੇ ਹਾਂ।
ਤੇ ਫਿਰ ਬੰਦੇ ਨੂੰ, ਮਰੀਜ਼ ਨੂੰ ਖੁਦ ਆਉਣਾ ਪੈਂਦਾ ਕਿ ਫੋਨ ਤੇ ਤੁਸੀਂ ਗੱਲਬਾਤ ਕਰ ਲਈ?
ਫੋਨ ਤੇ ਵੀ, ਯਾਨੀ ਸਾਨੂੰ ਫੋਟੋ ਭੇਜ ਦੇਵੇ ਨਾ, ਜਿਵੇਂ ਦੰਦਾਂ ਜਿਹੀਆਂ ਜਾਂ ਢਾਲੇ ਜਿਹੇ ਗੋਲ ਜਿਹੇ ਹੋਏ, ਉਹਦੀ ਫੋਟੋ ਵਗੈਰਾ ਸਾਡੇ ਨਾਲ ਫੋਨ ਤੇ ਗੱਲ ਕਰਕੇ ਫੋਟੋ ਭੇਜ ਦੇਵੇ, ਅਸੀਂ ਇਹਨੂੰ ਦਵਾਈ ਭੇਜ ਦੇਵਾਂਗੇ।
ਤੇ ਫਿਰ ਰੋਜ਼ ਮਿਲਦੇ ਆ ਉੱਥੇ?
ਹਾਂ, ਇੱਥੇ ਦਿੱਲੀ। ਇਹ ਆਪਣਾ Talwandi Sabo ਤੋਂ ਸਰਦੂਲਗੜ੍ਹ ਰੋਡ ਤੇ ਆ। ਤੇ Talwandi Sabo 10 ਕਿਲੋਮੀਟਰ ਆਪਣੇ ਸਰਦੂਲਗੜ੍ਹ ਰੋਡ ਤੇ। ਤੇ ਇੱਕ ਦਵਾਈ ਹੋਰ ਆ, ਜਿਹੜੀ ਛੋਟੇ ਬੱਚੇ ਆ ਜਿਵੇਂ ਗਰੋਥ ਨਹੀਂ ਕਰਦੇ, ਪਿਚਕੇ ਜਾਂਦੇ ਨਾ ਬੱਚੇ ਨੂੰ ਭੁੱਖ ਭੱਖ ਨਹੀਂ ਲੱਗਦੀ, ਗਰੋਥ ਨਹੀਂ ਕਰਦੇ, ਉਹਨਾਂ ਨੂੰ ਉਹਦੇ ਵਾਸਤੇ ਵੀ ਦੇਸੀ ਦਵਾਈ ਹੈ। ਜਾਣੀ ਇੱਕ ਹਫ਼ਤੇ ਦੇ ਵਿੱਚ weight ਵਧਣਾ ਸ਼ੁਰੂ ਹੋ ਜਾਂਦਾ ਬੱਚੇ ਦਾ।
ਤੇ ਮਹਿੰਗੀ ਤੇ ਨਹੀਂ ਬਹੁਤੀ, ਰੇਟ ਵੀ ਠੀਕ ਹੈ?
ਨਹੀਂ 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 ਨਹੀਂ, ਰੇਂਜ 'ਚ ਹੀ ਆ, ਕੋਈ ਜ਼ਿਆਦਾ ਮਹਿੰਗੀ ਨਹੀਂ। ਤੇ ਜਾਂ ਕਿਸੇ ਨੂੰ ਸੀਮੈਂਟ ਤੋਂ, ਕਿਸੇ ਭਰਾ ਨੂੰ ਸੀਮੈਂਟ ਤੋਂ ਅਲਰਜੀ ਹੁੰਦੀ, ਸੀਮੈਂਟ ਨਾਲ ਪੈਰਾਂ ਤੇ ਹੱਥਾਂ ਤੇ ਅਲਰਜੀ ਹੋ ਜਾਂਦੀ ਹੈ, ਉਹਦਾ ਹੀ ਪੱਕਾ ਇਲਾਜ ਆਪਣੇ ਕੋਲ।
ਹਾਂ। ਸਾਰੇ ਇਲਾਜ ਪੱਕੀ ਗੱਲ।
ਹਾਂ, ਵਿਆਂਗਾਂ ਦਾ, ਪੈਰਾਂ ਦੀਆਂ ਵਿਆਂਗਾਂ ਪਾੜ ਜਾਂਦੀਆਂ ਲੇਡੀਜ਼ ਦੀਆਂ ਜ਼ਿਆਦਾ, ਕਿ ਹੁਣ ਸਰਦੀਆਂ ਉਹ ਹੱਥਾਂ ਦੀਆਂ ਪਾੜ ਜਾਂਦੀਆਂ, ਸਰਦੀ ਆ ਜੂਗੀ, ਉਹ ਵਿਆਂਗਾਂ ਪੱਟਣੀਆਂ ਸ਼ੁਰੂ ਹੋ ਜਾਂਦੀਆਂ ਹੱਥਾਂ ਦੀਆਂ ਪੈਰਾਂ ਦੀਆਂ, ਉਹਦਾ ਵੀ ਇਲਾਜ ਪੱਕਾ ਆਪਣੇ ਕੋਲ, ਦੇਸੀ ਦਵਾਈ ਨਾਲ ਕਰਦੇ।
ਆਹ ਹੁਣ ਸਰਦੀ ਆ ਜੀ ਜਿਵੇਂ। ਨੰਬਰ ਥੱਲੇ ਦਿੱਤਾ ਹੋਇਆ ਹੈ, ਜਦੋਂ ਮਰਜ਼ੀ ਫੋਨ ਕਰ ਲਿਓ ਤੇ ਦਵਾਈ ਵੈਦ ਸਾਹਿਬ ਘਰੇ ਵੀ ਭੇਜ ਦਿੰਦੇ ਹੈ। ਲੈ ਆਹ ਬੰਦਾ ਵੀ ਇੱਥੋਂ ਦਵਾਈ ਲੈ ਕੇ ਗਿਆ ਤੇ ਇਹਦੇ ਨਾਲ ਵੀ ਕਰ ਲੈਂਦੇ ਆ ਗੱਲਬਾਤ, ਸੁਣਦੇ ਆ ਇਹ ਤੋਂ ਵੀ। ਨਹੀਂ, ਕੀ ਨਾਮ ਹੈ?
ਅੰਮ੍ਰਿਤਪਾਲ ਸਿੰਘ ਹੈ ਜੀ।
ਆਪਣਾ ਕੀ ਸਮੱਸਿਆ ਸੀ, ਕੀ ਹੈ ਹੁਣ ਫਰਕ?
ਇਹ ਜੀ ਖਾਜ ਜੀ ਹੋ ਗਈ ਸੀਗੀ ਤੇ ਖੁਰਕ ਹੁੰਦੀ ਸੀਗੀ ਤੇ ਇਹ ਤੋਂ ਵੈਦ ਸਾਹਿਬ ਤੋਂ ਦਵਾਈ ਲੈ ਗਏ ਸੀ ਮੈਂ, 4-5 ਦਿਨ ਹੋ ਗਏ ਤੇ ਉਹਦੇ ਬਹੁਤ ਜ਼ਿਆਦਾ ਫਰਕ ਪੈ ਗਿਆ 4-5 ਦਿਨਾਂ 'ਚ ਹੀ।
ਹਾਂ। ਹਾਂ।
ਵੀ ਵਾਹਵਾ ਸੀ ਮੇਰੇ ਕਈਆਂ ਨੂੰ ਪਾੜਦੀਆਂ ਸੀਗੀਆਂ, ਖੁਰਕ ਹੁੰਦੀ ਰਹਿੰਦੀ ਸੀਗੀ ਤੇ ਹੁਣ ਜੀ ਜਮਾ ਠੀਕ ਹੈ।
ਪਹਿਲੇ ਦਵਾਈਆਂ ਬਹੁਤ ਲਈ, ਅੰਗਰੇਜ਼ੀ ਦਵਾਈਆਂ, ਫਰਕ ਨਹੀਂ ਪਿਆ?
ਹਾਂ ਜੀ, ਬਹੁਤ ਲਈਆਂ ਤੇ ਕੋਈ ਫਰਕ ਨਹੀਂ ਪਿਆ ਜੀ। ਤੇ ਹੁਣ ਦਵਾਈ ਨੇ ਦੋ ਦਵਾਈਆਂ ਦਿੱਤੀਆਂ ਨੇ, ਉਹ ਹੱਥ ਨਾਲ ਤੜਕੇ ਲਾਉਣਾ ਜੀ ਮੈਂ ਤੇ ਉਹਦੇ ਨਾਲ ਬਹੁਤ ਜ਼ਿਆਦਾ ਫਰਕ ਪੈ ਗਿਆ, ਸਹੀ ਹੋ ਗਈ।
ਸਸਤੀ ਦਵਾਈ ਠੀਕ ਹੈ ਦਵਾਈ ਤੇ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਹਾਂ, ਸਸਤੀ ਹੈ ਜੀ, ਨਾ ਕੋਈ ਨੁਕਸਾਨ ਨਹੀਂ।
ਕੋਈ ਸਾਈਡ ਇਫੈਕਟ ਹੋਵੇ?
ਨਹੀਂ ਨਹੀਂ ਨਹੀਂ, ਕੋਈ ਨਹੀਂ, ਬਹੁਤ ਵਧੀਆ ਦਵਾਈ ਹੈ ਹੈਂ।
ਰੇਟ ਕਿਵੇਂ ਦੀ? ਰੇਟ ਵੀ ਵਾਜਬ ਹੈ?
ਬਾਜ ਬਾਈ, ਕੋਈ ਜ਼ਿਆਦਾ ਰੇਟ ਨਹੀਂ ਗਾ ਤੇ ਐਵੇਂ ਕਹੀਏ ਬਹੁਤ ਚੰਗੀ ਦਵਾਈ ਹੈ ਜੀ।
ਮੁਸ਼ਕਲ ਕਿੰਨੀ ਕੁ ਆਉਂਦੀ ਸੀ?
ਬਹੁਤ ਜ਼ਿਆਦਾ ਆਉਂਦੀ ਸੀ, ਮੈਂ ਪੱਟੀ ਜਾਂਦਾ ਰਹਿੰਦਾ ਸੀ, ਸਾਰਾ ਦਿਨ ਹੀ ਐਂ ਕਰੀ ਜਾਂਦਾ ਰਹਿੰਦਾ ਸੀ, ਲਹੂ ਨਿਕਲਣ ਲੱਗ ਜਾਂਦਾ ਸੀ।
ਕੰਮ ਨਹੀਂ ਹੁੰਦਾ?
ਹਾਂ ਜੀ। ਤੇ ਹੈਂ?
ਤਾਂ ਕੰਮ ਕਾਰ ਹੁੰਦਾ ਨਹੀਂ? ਕੰਮ ਕਾਰ ਕਿੰਨਾ ਕੁ ਔਖਾ ਸੀਗਾ?
ਕੰਮ ਕਾਰ ਤਾਂ ਹੀ ਕਰਦੇ ਸੀਗੇ ਜੀ, ਪਰ ਫਿਰ ਵੀ ਖੁਰਕੀ ਤਾਂ ਹੁੰਦੀ ਸੀਗੀ, ਕੰਮ ਛੱਡ ਕੇ ਖੁਰਕਣ ਪੱਟਣ ਲੱਗ ਜਾਂਦੇ ਸੀਗੇ ਤੇ ਉਹਦਾ ਕਰਕੇ ਹੁਣ ਠੀਕ ਹੈ ਵੈਸੇ, ਕੋਈ ਖੁਰਕ ਨਹੀਂ ਹੁੰਦੀ ਕੁਛ ਨਹੀਂ।